ਰਾਧਾ ਸਵਾਮੀ ਸਤਸੰਗ ਬਿਆਸ ਵਾਲਿਆਂ ਨੇ ਤੇ ਬੰਨ ਉੱਥੇ ਇੰਨੇ ਇੰਨੇ ਵੱਡੇ ਬਣਾਤੇ ਆ ਜੀ। ਉਹਨਾਂ ਮੱਠ ਹੀ ਆਪਣਾ ਐਡਾ ਵੱਡਾ ਬਣਾ ਲਿਆ ਵੀ ਮੋਨੋਪੋਲੀ ਜਿੱਦਾਂ ਸਾਡੀ ਹੈ ਜੀ, ਇਹੀ ਜੀਣਾ, ਬਾਕੀ ਸਾਰੇ ਮਰ ਜਾਣ ਭਾਵੇਂ। ਉਹ gurinder dhillon ਦੇ ਲਾਗੇ ਗਨਮੈਨ ਇੰਨੇ ਆ, ਉਹਨਾਂ ਲਾਗੇ ਕਿੱਥੇ ਆਉਣ ਦੇਣਾ ਉੱਥੇ।
ਜੀ ਕਹਿਣਾ ਚਾਹੁੰਦੇ ਆ ਵੀ ਦਰਿਆ ਹੌਲੀ ਹੌਲੀ ਇੱਧਰ ਨੂੰ ਖਿਸਕਾਈ ਜਾ ਰਹੇ ਆ ਤੇ ਉਧਰੋਂ ਆਪਣੀਆਂ ਇਮਾਰਤਾਂ ਬਣਾਈ ਜਾ ਰਹੇ, ਬਿਲਡਿੰਗਾਂ ਬਣਾਈ ਜਾ ਰਹੇ, ਸੜਕਾਂ ਬਣਾਈ ਜਾ ਰਹੇ। ਹਾਂਜੀ ਹਾਂਜੀ, ਤੁਸੀਂ ਜਿੱਦਾਂ ਕਿ ਦੇਖ ਸਕਦੇ ਹੋ, ਉਹ ਸਾਹਮਣੇ ਜ਼ੂਮ ਮਾਰ ਕੇ ਦਿਖਾਓ, ਉਹ ਟੈਂਕੀਆਂ, ਟਾਵਰ ਉਹਨਾਂ ਦੇ ਉਧਰ ਬਹੁਤ ਸਾਫ ਬਿਲਡਿੰਗਾਂ ਬਣਾ ਲਈਆਂ ਉਹਨਾਂ ਨੇ। ਹਾਂਜੀ ਹਾਂਜੀ, ਬਿਆਸ ਦਰਿਆ, ਹਾਂਜੀ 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 ਹਾਂਜੀ, ਰਾਧਾ ਸਵਾਮੀ ਡੇਰੇ ਵਾਲੇ ਦੀ ਜੀ।
ਪ੍ਰਸ਼ਾਸਨ ਕੋਲ ਗੁਹਾਰ ਲਾਈ ਹੈ, ਪ੍ਰਸ਼ਾਸਨ ਸਾਰੀ ਉਹਦੀ ਆ, ਮੋਦੀ ਵੀ ਉਹਦਾ ਵਾ, ਬਾਕੀ ਦੇ ਇੱਕ ਪਾਸੇ ਰਹਿ ਗਿਆ ਜੀ। ਮੋਦੀ ਵੀ ਉੱਥੇ ਸਲੂਟ ਕਰਦਾ ਜਾ ਕੇ ਇਦਾਂ, ਉੱਥੇ ਥਾਣੇਦਾਰ ਸਾਹਿਬ ਵੀ ਸਲੂਟ ਮਾਰਦਾ, ਐਸਪੀ ਵੀ ਸਲੂਟ ਮਾਰਦਾ ਜੀ। ਤੇ ਕਰਾਂਗੇ ਕਿਹਨੂੰ ਕੰਪਲੇਂਟ ਅਸੀਂ? ਦੱਸੋ ਕਿਹਨੂੰ ਕਰੀਏ ਕੰਪਲੇਂਟ? ਇਹ ਤੋਂ ਉੱਪਰ ਕਿਹੜਾ ਮਹਿਕਮਾ ਜੀ ਹੋਰ? ਤੁਸੀਂ ਹੈਗੇ ਜੀ ਇੱਕ ਕਲਮ ਦੇ ਧਣੀ, ਤੁਹਾਨੂੰ ਕੰਪਲੇਂਟ ਕਰ ਦਾਂਗੇ, ਤੁਸੀਂ ਸਾਡੀ ਆਵਾਜ਼ ਉਠਾ ਦਿਓ, ਜਿੱਥੇ ਕਹੋਗੇ ਸਾਨੂੰ ਲੈ ਚੱਲਿਓ।
ਤਾਂ ਉਹ ਦੇਖੋ, ਉਹ ਸਾਹਮਣੇ ਰਿਹਾਇਸ਼ ਆ, ਜ਼ੂਮ ਕਰਕੇ ਦਿਖਾ ਲਿਓ, ਉਹ ਬੰਦੇ ਦੀ ਰਿਹਾਇਸ਼ ਆ ਜਿਹਦੀ ਜ਼ਮੀਨ ਹੀ ਇਹਦੇ ਬੰਨ ਦੇ ਅੰਦਰਲੇ ਬੰਨੇ ਆ, ਘਰ ਹੀ ਅੰਦਰਲੇ ਬੰਨੇ ਪਾਇਆ ਹੋਇਆ। ਉਹ ਸਾਲ ਬਾਅਦ ਹੀ ਜਿੰਨੇ ਕੁ ਚਿਰ ਨੂੰ ਉਹਦਾ ਘਰ ਸਵਾਰਨ ਦਾ ਟਾਈਮ ਆਉਂਦਾ, ਓਨੇ ਚਿਰ ਨੂੰ ਪਾਣੀ ਆ ਜਾਂਦਾ ਜੀ। 2023 ਦੇ ਵਿੱਚ ਵੀ ਪਾਣੀ ਇਹ ਤੋਂ ਵੀ ਜ਼ਿਆਦਾ ਸੀਗਾ ਜੀ ਇੱਥੇ, ਤੇ ਜੇ ਸਾਲ ਬਾਅਦ, ਦੋ ਹੀ ਸਾਲਾਂ ਬਾਅਦ ਨੁਕਸਾਨ ਹੀ ਹੋਈ ਜਾਣਾ, ਤੇ ਫਿਰ ਤੁਸੀਂ ਦੱਸੋ ਵੀ ਸਾਨੂੰ ਬਚਾਊਗਾ ਕੌਣ?
ਇਹ ਕਹਿਣਾ ਕੀ ਚਾਹੀਦਾ ਜੀ, ਉੱਥੇ ਰਾਧਾ ਸਵਾਮੀ ਸਤਸੰਗ ਬਿਆਸ ਵਾਲਿਆਂ ਨੇ ਤੇ ਬੰਨ ਉੱਥੇ ਇੰਨੇ ਇੰਨੇ ਵੱਡੇ ਬਣਾਤੇ ਆ ਜੀ। ਉਹਨਾਂ ਮੱਠ ਹੀ ਆਪਣਾ ਐਡਾ ਵੱਡਾ ਬਣਾ ਲਿਆ ਵੀ ਮੋਨੋਪੋਲੀ ਜਿੱਦਾਂ ਸਾਡੀ ਹੈ ਜੀ, ਇਹੀ ਜੀਣਾ, ਬਾਕੀ ਸਾਰੇ ਮਰ ਜਾਣ ਭਾਵੇਂ। ਮਤਲਬ ਮੇਨ ਉਹਨਾਂ ਦੀ ਪਾਲਿਸੀ ਇਹ ਹੈ ਵੀ ਇਹੀ ਬਚੀਏ ਜਾਂ ਅਸੀਂ ਬਚੇ ਆ ਤੇ ਬਾਕੀ ਮਰ ਜਾਣ ਸਾਰੇ। ਉਹ ਪਬਲਿਕ ਨੂੰ ਤਬਾਹ ਕਰਨ ਦੇ ਬਾਰੇ ਸਾਰਾ ਕੁਝ ਜੋ ਉੱਥੇ ਹੋ ਰਿਹਾ, ਸਾਰਾ ਕੁਝ ਕਰ ਰਹੇ ਨੇ। ਕਿੱਦਾਂ ਦੇ ਬੰਨ ਉਹਨਾਂ ਬਣਾ ਲਏ ਨੇ ਵੇਖੋ, ਪੰਚਾਇਤੀ ਜ਼ਮੀਨਾਂ ਲੈ ਲੈ ਕੇ ਲੋਕਾਂ ਕੋਲ ਸਰਪੰਚੀ ਉਹਨਾਂ ਨੇ ਆਪਣੇ ਉਹ ਬਣਾਉਣੇ ਨੇ ਜਿਹੜੇ ਉਹਨਾਂ ਦੇ ਆਪਣੇ ਉਹਨਾਂ ਦੀ ਜੀ ਹਜ਼ੂਰੀ ਚੱਲਣ। ਤੇ ਹਾਂਜੀ, ਜਿਹੜਾ ਜੀ ਹਜ਼ੂਰੀ 'ਚ ਉਹਨਾਂ ਦੀ ਨਹੀਂ ਚੱਲਦਾ, ਉਹਨਾਂ ਨੂੰ ਸਰਪੰਚ ਹੀ ਨਹੀਂ ਬਣਾਉਂਦੇ ਜੀ ਉਹ। ਇਹ ਤੋਂ ਵੱਡੀ ਗੱਲ ਕੀ ਹੋ ਸਕਦੀ ਜੀ? ਜਿਹੜੇ ਮੈਂਬਰ ਪੰਚਾਇਤ ਬਣਾਉਣੇ ਆ, ਉਹ ਵੀ ਉਹਨਾਂ ਆਪਣੀ ਮਰਜ਼ੀ ਦੇ ਬਣਾਉਣੇ ਆ। ਉਹ ਜਿੱਦਾਂ ਹੁੰਦਾ ਨਾ ਖੋਤਾ ਡੰਡਾ ਮਾਰੀਏ ਤੇ ਢੂਆ ਵਿੰਗਾ ਕਰਦਾ, ਉਹ ਹਿਸਾਬ ਹੈ ਜੀ ਇਹਨਾਂ ਲੋਕਾਂ ਦਾ।
ਠੀਕ ਹੈ ਜੀ।
ਇਹ ਪਬਲਿਕ ਜਿੰਨੀ ਮਰਜ਼ੀ ਇਹਨਾਂ ਨੂੰ ਸਹੀ ਕਹਿ ਲਓ, ਇਹਨਾਂ ਸਹੀ ਚੱਲਣਾ ਹੀ ਨਹੀਂਗਾ। ਪਬਲਿਕ ਵਿਰੋਧਤਾ ਕਰਨ ਉਹਨਾਂ ਦੀ, ਕਿਉਂ ਨਹੀਂ ਕਰਦੇ?
ਆਪਣੇ ਪਿੰਡਾਂ ਦੇ ਵਿੱਚੋਂ ਰਲ ਮਿਲ ਕੇ gurinder dhillon ਨਾਲ ਕਦੀ ਮੀਟਿੰਗ ਕਰਨ ਦੀ ਗੱਲ ਕੀਤੀ ਆਪਾਂ?
ਉਹ gurinder dhillon ਦੇ ਲਾਗੇ ਗਨਮੈਨ ਹੀ ਇੰਨੇ ਆ, ਉਹਨਾਂ ਲਾਗੇ ਕਿੱਥੇ ਆਉਣ ਦੇਣਾ ਉੱਥੇ।
ਅੱਛਾ ਜੀ, ਇਦਾਂ ਵੀ ਹੈ।
ਉਹ ਗਨਮੈਨ ਹੀ ਇੰਨੇ ਜ਼ਿਆਦੇ ਆ, ਸਿਕਿਉਰਿਟੀ ਇੰਨੀ ਜ਼ਿਆਦਾ ਜ਼ਬਰਦਸਤ ਆ ਸਿਕਿਉਰਿਟੀ ਉਹਨਾਂ ਦੀ ਵੀ ਉਹ ਸਿਕਿਉਰਿਟੀ ਨਹੀਂ ਲਾਗੇ ਜਾਣ ਦੇਣਾ ਉਹਨਾਂ ਦੇ।
ਠੀਕ ਹੈ ਜੀ।
gurinder dhillon ਨੇ ਕਿੱਥੇ ਲਾਗੇ ਆਉਣਾ ਜੀ?
ਪ੍ਰਸ਼ਾਸਨ ਦੇ ਕੋਲ ਕਦੀ ਗੁਹਾਰ ਲਾਈ ਹੋਵੇ?
ਪ੍ਰਸ਼ਾਸਨ ਕੋਲ ਗੁਹਾਰ ਲਾਈ ਹੈ, ਪ੍ਰਸ਼ਾਸਨ ਸਾਰੀ ਉਹਦੀ ਆ, ਮੋਦੀ ਵੀ ਉਹਦਾ ਵਾ, ਬਾਕੀ ਦੇ ਇੱਕ ਪਾਸੇ ਰਹਿ ਗਿਆ ਜੀ। ਮੋਦੀ ਵੀ ਉੱਥੇ ਸਲੂਟ ਕਰਦਾ ਜਾ ਕੇ ਇਦਾਂ।
ਠੀਕ ਹੈ ਜੀ।
ਪ੍ਰਸ਼ਾਸਨ ਨੂੰ ਗੁਹਾਰ ਕੀ ਲਾਈਏ ਅਸੀਂ?
ਮਜੀਠੀਏ ਦੀ ਵੀ ਰਿਸ਼ਤੇਦਾਰੀ?
ਮਜੀਠੀਏ ਦੀ ਰਿਸ਼ਤੇਦਾਰੀ ਹੈ ਜੀ, ਉਹ ਪੱਕੀ ਗੱਲ ਹੈ ਜੀ, ਮੰਨਣਾ ਮੈਂ।
ਠੀਕ ਹੈ।
ਤੇ ਆਈ ਨੋ ਵੈਰੀ ਵੈਲ, ਕਾਰਨ ਹੈ ਵੀ ਉਹ ਜਾਣਨਾ ਮੈਂ ਸਭ ਕੁਝ ਜੀ।
ਸਿਆਸੀ ਲੋਕ ਨਾਲ ਇਨਵੋਲਵ ਹੋਣ ਕਰਕੇ?
ਸਿਆਸੀ ਲੋਕ ਇਨਵੋਲਵ ਹੋਣ ਕਰਕੇ ਆ ਸਾਰਾ ਕੁਝ ਹੋ ਰਿਹਾ ਉੱਥੇ ਵੇਖੋ ਉਹਨਾਂ ਦੀਆਂ ਸੜਕਾਂ ਕਿੱਦਾਂ ਦੀਆਂ, ਸੋਨਾ ਬਣਿਆ ਪਿਆ ਜੀ।
ਜੀ। ਪਰ ਤੁਸੀਂ ਇੱਕ ਤਾਂ ਪਾਸੇ ਆਪਾਂ ਕਹਿੰਦੇ ਕਿ ਅਸੀਂ ਪਬਲਿਕ ਦਾ ਭਲਾ ਕਰਦੇ ਹਾਂ, ਅਸੀਂ ਕਰੋਨਾ ਦੇ ਵੇਲੇ ਲੋਕਾਂ ਦੀ ਹੈਲਪ ਕਰਦੇ ਹਾਂ।
ਹਾਂਜੀ ਹਾਂਜੀ।
ਪਰ ਜਦੋਂ ਤੁਸੀਂ ਦੇਖੋ ਵੀ ਹਰ ਸਾਲ ਹੀ ਤਕਰੀਬਨ ਤਕਰੀਬਨ ਹੜ੍ਹ ਵਰਗੀ ਸਥਿਤੀ ਆ ਜਾਂਦੀ, ਆਪਣਾ ਤੁਸੀਂ ਉੱਚਾ ਕਰੀ
ਇਹ ਮਾਰ ਵੱਜਦੀ ਹੈ ਜੀ ਪਬਲਿਕ ਨੂੰ ਆਪਣੀ ਨੂੰ ਇਹ ਪਬਲਿਕ ਜਿਹੜੀ ਹੈ ਇਹਨੂੰ ਮਤਲਬ ਜਿੰਨੀ ਮਾਰ ਵੱਜਦੀ ਹੈ, 10-10 20-20 ਸਾਲ ਨਹੀਂ ਬੈਗ ਚੱਲ ਜਾਂਦੇ ਆ ਜੀ।
ਜੀ। ਜੀ।
ਉੱਠਦੇ ਹੀ ਨਹੀਂ ਗੇ।
ਇਹਨਾਂ ਤੇ ਕਦੀ ਕੰਪਲੇਂਟ ਕਰਨ ਦੀ ਕੋਸ਼ਿਸ਼ ਕੀਤੀ ਕਿ ਜਿਹੜਾ ਕੁਦਰਤੀ ਵਹਾਅ ਹੁੰਦਾ, ਜਿਹੜਾ ਕੁਦਰਤੀ ਵਹਾਅ ਆ ਦਰਿਆ ਦਾ ਵਗ ਰਿਹਾ?
ਮੈਂ ਤੇ ਸਾਹਿਬ ਬਹਾਦਰ ਤੁਹਾਨੂੰ ਅੱਗੇ ਕਹਿ ਚੁੱਕਿਆ ਵੀ ਕੰਪਲੇਂਟ ਕਰਨੀ ਕਿਹਦੇ ਤੇ?
ਠੀਕ ਹੈ ਜੀ।
ਉਹ ਜਿਹੇ ਜਿਹੇ ਖਾਣ ਵਾਲੇ ਉਹੋ ਜਿਹੇ ਪੀਣ ਵਾਲੇ, ਸਾਰੇ ਤੇ ਇੱਕੋ ਜਿਹੇ ਰਲੇ ਆ ਜੀ, ਤੇ ਕੰਪਲੇਂਟ ਕਰਾਂਗੇ ਕਿਹਦੇ ਤੇ?
ਜੀ।
ਉੱਥੇ ਥਾਣੇਦਾਰ ਸਾਹਿਬ ਵੀ ਸਲੂਟ ਮਾਰਦਾ, ਐਸਪੀ ਵੀ ਸਲੂਟ ਮਾਰਦਾ ਜੀ, ਤੇ ਕਰਾਂਗੇ ਕਿਹਨੂੰ ਕੰਪਲੇਂਟ ਅਸੀਂ? ਦੱਸੋ ਕਿਹਨੂੰ ਕਰੀਏ ਕੰਪਲੇਂਟ? ਇਹ ਤੋਂ ਉੱਪਰ ਕਿਹੜਾ ਮਹਿਕਮਾ ਜੀ ਹੋਰ? ਤੁਸੀਂ ਹੈਗੇ ਜੀ ਇੱਕ ਕਲਮ ਦੇ ਧਣੀ, ਤੁਹਾਨੂੰ ਕੰਪਲੇਂਟ ਕਰ ਦਾਂਗੇ, ਤੁਸੀਂ ਸਾਡੀ ਆਵਾਜ਼ ਉਠਾ ਦਿਓ, ਜਿੱਥੇ ਕਹੋਗੇ ਸਾਨੂੰ ਲੈ ਚੱਲਿਓ।
ਠੀਕ ਹੈ, ਅਸੀਂ ਤਾਂ ਤੁਹਾਡੀ ਆਵਾਜ਼ ਲਾਈ ਦੇਣੀ ਜੀ।
ਬਸ ਲਾ ਦਿਓ ਜੀ, ਅਸੀਂ ਤੁਹਾਡੀ ਆਵਾਜ਼ ਅਸੀਂ ਬੁਲੰਦ ਕਰਾਂਗੇ, ਆਵਾਜ਼ ਐ ਓਕੇ ਕਰਕੇ ਜੀ।
ਠੀਕ ਹੈ ਜੀ।
ਠੀਕ ਹੈ ਸਰ।
ਠੀਕ ਹੈ ਜੀ।
ਮੈਂ ਕਿਹਾ ਜੀ ਅਸੀਂ ਤੇ ਪ੍ਰਸ਼ਾਸਨ ਨੂੰ ਇਹੋ ਸਾਡੀ ਰਿਕੁਐਸਟ ਆ ਵੀ ਜਦੋਂ ਤੁਹਾਨੂੰ ਪਤਾ ਆ ਵੀ ਡੈਮ ਦੇ ਵਿੱਚ ਪਾਣੀ ਵੱਧ ਰਿਹਾ, ਜੇ ਉਹਨੂੰ ਆਪਾਂ ਡੈਮ ਬਣਾਏ ਇਸੇ ਕਰਕੇ ਆਪਾਂ ਵੀ ਅੱਗੇ ਫਸਲਾਂ ਦਾ ਨੁਕਸਾਨ ਨਾ ਹੋਵੇ। ਜੇ ਫਸਲਾਂ ਦਾ ਨੁਕਸਾਨ ਹੀ ਕਰਨਾ ਡੈਮ ਬਣਾ ਕੇ, ਫਿਰ ਸਾਨੂੰ ਡੈਮ ਬਣਾਉਣ ਦਾ ਕੋਈ ਫਾਇਦਾ ਹੈ? ਜੇ ਤੁਹਾਨੂੰ ਦਿਸਦਾ ਵਾ ਵੀ ਪਿੱਛੇ ਹਿਮਾਚਲ ਦੇ ਵਿੱਚ ਬਰਸਾਤ ਬਾਹਲੀ ਹੋ ਰਹੀ ਆ, ਓਨਾ ਓਨਾ ਪਾਣੀ ਪਹਿਲਾਂ ਹੀ ਉਹਨੂੰ ਡੈਮ ਨੂੰ ਖਾਲੀ ਕਰੀ ਜਾਓ, ਜਿਹੜਾ ਨੁਕਸਾਨ ਨਾ ਹੋਵੇ। ਆਹ ਤੁਸੀਂ ਹੁਣ ਪਿੱਛੇ ਦੇਖਦੇ ਪਏ ਆ, ਇੱਥੇ ਝੋਨਾ ਲੱਗਾ ਹੋਇਆ ਜੀ।
ਅੱਛਾ ਜੀ, ਆਹ ਝੋਨਾ ਲੱਗਾ ਜੀ ਸਾਰਾ?
ਆਹ ਸਾਰਾ ਝੋਨਾ ਆ। ਜੇ ਤੁਹਾਨੂੰ ਝੋਨਾ ਦਿਸਦਾ ਜੀ, ਗੰਨਾ ਜਿਹੜਾ ਵਾ ਜ਼ਿਮੀਂਦਾਰ ਦਾ, ਗੰਨਾ 1 ਸਾਲ ਦੀ ਫਸਲ ਆ ਜੀ। 1 ਸਾਲ ਦੀ ਫਸਲ ਜ਼ਿਮੀਂਦਾਰ ਦੀ, ਉਹ ਵੀ ਖਰਾਬ ਹੋ ਗਈ। ਉਹਦੀਆਂ ਦੋ ਫਸਲਾਂ ਕਣਕ ਤੇ ਝੋਨਾ ਉਹਦਾ ਖਰਾਬ ਹੋ ਗਿਆ। ਹੁਣ ਆਪਾਂ ਕਹੀ ਜਾਂਦੇ ਝੋਨੇ ਦਾ ਨੁਕਸਾਨ ਹੋ ਗਿਆ। ਪਹਿਲੀ ਤਰੀਕ ਦਾ ਪਾਣੀ ਆਇਆ ਹੋਇਆ ਵਾ, ਅੱਜ 30 ਤਰੀਕ ਹੋ ਗਈ ਆ, ਇੱਕ ਮਹੀਨਾ ਹੋ ਗਿਆ। ਜੇ ਇੱਕ ਮਹੀਨੇ ਦੇ ਵਿੱਚ ਪਾਣੀ ਜਿਹੜਾ ਵਾ ਉਹ 1 ਫੁੱਟ ਥੱਲੇ ਨਹੀਂ ਗਿਆ, ਤੇ ਇਹਦੇ ਵਿੱਚ ਆਪਾਂ ਕਣਕ ਬੀਜ ਲਾਂਗੇ?
ਨਹੀਂ ਬੀਜਣੀ।
ਇਹਦੇ ਵਿੱਚ ਰੇਬ ਪਿੱਛੋਂ ਇੰਨੀ ਆ ਗਈ ਆ, ਇਹ ਪੈਲੀਆਂ ਸਾਡੇ ਵਾਹੁਣ ਯੋਗ ਰਹਿਣੀਆਂ ਨਹੀਂ ਗੀਆਂ ਛੇਤੀ ਜੀ।
ਠੀਕ ਹੈ ਜੀ।
ਇਹਦਾ 1.5 ਸਾਲ ਦਾ ਘੱਟੋ ਘੱਟ ਨੁਕਸਾਨ ਹੋ ਗਿਆ ਇਹੋ। ਹਾਂ, ਤੇ ਜੇ ਡੈਮ ਦੇ ਵਿੱਚ ਪਾਣੀ ਦਿਸਦਾ ਵੱਧ ਆ, ਉਹਨੂੰ ਡੈਮਾਂ ਚੋਂ ਪਾਣੀ ਪਹਿਲਾਂ ਛੱਡੋ, ਜਿਹੜਾ ਦਰਿਆ ਦੇ ਵਿੱਚ ਵਿੱਚ ਪਾਣੀ ਜਾਵੇ, ਦਰਿਆ ਬਾਹਰ ਨਾ ਆਵੇ। ਇਸ ਕਰਕੇ ਜਿਹੜੀ ਸਰਕਾਰ ਦੀ ਨਾਕਾਮੀ ਤੇ ਇਹੋ ਹੀ ਆ। ਬਾਕੀ ਸਰਕਾਰ ਦੇ ਨੁਮਾਇੰਦੇ ਲੱਗੇ ਹੋਏ ਆ ਆਣ ਕੇ ਸਾਡੇ ਨਾਲ। ਉਧਰ ਦੇਖਿਓ, ਉਹ ਲਾ ਕੇ ਥੱਲੇ, ਆਹ ਦੇਖੋ ਜਾਲ ਬੰਨ੍ਹ ਬੰਨ੍ਹ ਕੇ ਨਾ ਉਹ ਲਾ ਰਹੇ ਆ ਥੱਲੇ ਜੀ। ਉਹ ਸਾਡਾ ਸਹਿਯੋਗ ਦੇ ਰਹੇ ਆ, ਜਾਲ ਬੰਨ੍ਹ ਬੰਨ੍ਹ ਕੇ ਲਾ ਰਹੇ ਆ, ਬੋਰੇ ਸੰਗਤ ਭਰਦੀ ਪਈ ਆ। ਇਹ ਸਾਡੇ ਟਰੈਕਟਰ ਆਪਦੇ ਲੱਗੇ ਹੋਏ ਆ, ਅਸੀਂ ਆਪ ਹੀ ਮਿੱਟੀ ਲਿਆ ਰਹੇ ਆ ਤੇ ਆਪ ਹੀ ਅਸੀਂ ਇਹਨੂੰ ਪਾ ਰਹੇ ਆ। ਸਾਡੇ ਨੌਜਵਾਨ ਪਿੰਡ ਦੇ ਆ, ਪਿੰਡ ਮਨਸੂਰਵਾਲ ਬੇਟ ਦੇ ਆ, ਕੁਛ ਢਿਲਵਾਂ ਤੋਂ, ਮਾਂਗੇਵਾਲ ਤੋਂ, ਮੁਗਲ ਚੱਕ ਤੋਂ, ਗਡਾਣੀ ਤੋਂ, ਲੱਖਣਕਿਆਂ ਤੋਂ। ਇਹ ਸਾਡੇ ਰਮੀਦੀ ਪਿੰਡ ਆ, ਉੱਥੋਂ ਕਾਫੀ ਟਰਾਲੀਆਂ ਸੰਗਤ ਆਈਆਂ ਵਾ, ਮਿੱਟੀ ਲੈ ਕੇ ਆਈ ਸੰਗਤ। ਹਾਂਜੀ, ਉਸ ਕਰਕੇ ਸਾਡਾ ਇਹ ਜਿਹੜਾ ਨੁਕਸਾਨ ਹੋਣੋਂ ਬਚ ਗਿਆ। ਤੁਸੀਂ ਆਪ ਦੇਖ ਸਕਦੇ ਆ ਇੱਧਰਲੇ ਬੰਨੇ ਘੱਟੋ ਘੱਟ ਵੀ ਇਹ ਜਿਹੜਾ ਡੁੰਮ ਆ, ਇਹ 25 ਤੋਂ 30 ਫੁੱਟ ਦਾ ਡੁੰਮ ਆ।
ਠੀਕ ਹੈ ਜੀ।
ਇਹ ਜਿਹੜਾ ਇੰਨਾ ਹੈਗਾ। ਇੱਧਰ ਤੁਸੀਂ ਦੇਖ ਲਓ, ਸਨ 88 ਦਾ, ਇੱਧਰਲੇ ਬੰਨੇ ਕੈਮਰਾ ਮਾਰ ਕੇ ਦੇਖ ਲਓ, ਇਹ ਘੱਟੋ ਘੱਟ 2-2.5 ਕਿੱਲੇ ਦੇ ਵਿੱਚ ਇਹ ਵੀ ਡੁੰਮ ਆ ਜੀ।
ਠੀਕ ਹੈ ਜੀ।
ਇਹ 40-50 ਫੁੱਟ ਡੂੰਘਾ ਹੋਊ ਘੱਟ ਤੋਂ ਘੱਟ ਜੀ। 50 ਫੁੱਟ ਇਹਨੂੰ ਮੰਨ ਕੇ ਚੱਲੋ। ਇਹਦਾ ਤਾਂ ਪਾਣੀ ਦਾ ਜਿਹੜਾ ਸਾਡਾ ਲੈਵਲ, ਪਾਣੀ ਦਾ ਲੈਵਲ ਆ, ਉਹ ਸਾਡਾ ਜਿਹੜਾ ਵਾ ਉਹ ਹੈਗਾ ਵਾ 20 ਤੋਂ 22 ਫੁੱਟ ਤੇ।
ਹੋਇਆ ਭਾਜੀ।
ਪਰ ਹੁਣ ਜਿਹੜਾ ਇੱਕ ਮਹੀਨਾ ਪਾਣੀ ਰਹਿ ਗਿਆ ਵਾ ਖੜਾ, ਉਹਦੇ ਨਾਲ ਤੇ ਪਾਣੀ ਸਾਡੇ ਬੋਰਾਂ ਦੇ ਵਿੱਚੋਂ ਆਪਣੇ ਆਪ ਆਟੋਮੈਟਿਕ ਥੱਲਿਓਂ ਬੋਰਾਂ ਦੇ ਵਿੱਚੋਂ ਆਉਣ ਲੱਗ ਪਿਆ।
ਜੀ।
ਤੇ ਜੇ ਇਹ ਗਾਚਣੀ ਦੀ ਗਾਚਣੀ ਇੱਥੋਂ ਨਿਕਲਦੀ ਆ, ਫਿਰ ਪਿੰਡਾਂ ਨੂੰ ਸਾਰਿਆਂ ਨੂੰ, ਇੱਕ ਨੂੰ ਨਹੀਂ, ਇਹ ਕਪੂਰਥਲਾ ਅੱਧਾ ਜ਼ਿਲ੍ਹਾ ਜਿਹੜਾ ਵਾ, ਅੱਧਾ ਜ਼ਿਲ੍ਹਾ ਕਪੂਰਥਲਾ ਜਿਹੜਾ ਉਹ ਰੁੜੂਗਾ ਇਹ, ਹੈ ਨਾ।
ਹਾਂਜੀ। ਜੀ।
ਇਸ ਕਰਕੇ ਸਾਡੀ ਬੇਨਤੀ ਆ ਵੀ ਜਿਹੜਾ ਪਾਣੀ ਛੱਡਿਆ ਵੀ ਜਾਵੇ, ਉਹਨੂੰ ਇਸ ਤਰੀਕੇ ਨਾਲ ਛੱਡੋ ਵੀ ਜਿਹੜਾ ਕਿਸੇ ਦਾ ਨੁਕਸਾਨ ਨਾ ਹੋਵੇ।
ਠੀਕ ਹੈ ਜੀ।
ਜ਼ਿਮੀਂਦਾਰ ਤਾਂ ਅੱਗੇ ਮਾਰਿਆ ਜਾਊ, ਕਿਸੇ ਨੇ ਆਪਣੇ ਧੀ ਪੁੱਤ ਦਾ ਵਿਆਹ ਕਰਨਾ, ਕੋਈ 50 ਕੰਮ ਕਰਨ ਵਾਲੇ ਘਰਾਂ ਦੇ ਵਿੱਚ ਲੋਕਾਂ ਦੀਆਂ ਕੋਠੀਆਂ ਬਣਾਈਆਂ ਜਿਹੜੀਆਂ ਸੀਗੀਆਂ ਉਹ ਡਿੱਗ ਪਿਆ, ਮਾਲ ਡੰਗਰ ਦਾ ਨੁਕਸਾਨ ਹੋ ਗਿਆ ਜੀ।
ਤੇ ਹਾਂਜੀ, ਪੇਟੀਆਂ ਡਿੱਗ ਪਈਆਂ। ਇੱਧਰਲੇ ਪਾਸੇ ਮੈਂ ਤੁਹਾਡੀ ਗੱਲ ਕੱਟਦਾ ਥੋੜੀ ਜੀ, ਇਧਰਲੇ ਪਾਸੇ ਡੇਰੇ ਵੀ ਹੋਣਗੇ ਜੇ, ਜ਼ਾਹਿਰ ਹੈ ਜ਼ਮੀਨ ਆ ਤੇ ਲੱਗਦੇ ਕਿਸਾਨਾਂ ਦੇ ਡੇਰੇ ਵੀ ਹੋਣਗੇ।
ਡੇਰੇ ਵੀ ਹੈਗੇ, ਜਿੱਦਾਂ ਉਹ ਦੇਖੋ, ਉਹ ਸਾਹਮਣੇ ਰਿਹਾਇਸ਼ ਆ, ਜ਼ੂਮ ਕਰਕੇ ਦਿਖਾ ਲਓ, ਉਹ ਬੰਦੇ ਦੀ ਰਿਹਾਇਸ਼ ਆ ਜਿਹਦੀ ਜ਼ਮੀਨ ਹੀ ਇਹਦੇ ਬੰਨ੍ਹ ਦੇ ਅੰਦਰਲੇ ਬੰਨੇ ਆ, ਘਰ ਹੀ ਅੰਦਰਲੇ ਬੰਨੇ ਪਾਇਆ ਹੋਇਆ।
ਤੇ ਹਾਂਜੀ, ਉਹ ਰਿਹਾਇਸ਼ ਹੈ। ਹਾਂਜੀ ਜੀ।
ਉਹ ਸਾਲ ਬਾਅਦ ਹੀ ਜਿੰਨੇ ਕੁ ਚਿਰ ਨੂੰ ਉਹਦਾ ਘਰ ਸਵਾਰਨ ਦਾ ਟਾਈਮ ਆਉਂਦਾ, ਓਨੇ ਚਿਰ ਨੂੰ ਪਾਣੀ ਆ ਜਾਂਦਾ ਜੀ।
ਹਾਂਜੀ, ਉਹਨੇ ਚਿਰ ਨੂੰ ਪਾਣੀ ਆ
2023 ਦੇ ਵਿੱਚ ਵੀ ਪਾਣੀ ਇਹ ਤੋਂ ਵੀ ਜ਼ਿਆਦਾ ਸੀਗਾ ਜੀ ਇੱਥੇ।
ਜੀ।
ਤੇ ਜੇ ਸਾਲ ਬਾਅਦ, 2 ਹੀ ਸਾਲਾਂ ਬਾਅਦ ਨੁਕਸਾਨ ਹੀ ਹੋਈ ਜਾਣਾ, ਤੇ ਫਿਰ ਤੁਸੀਂ ਦੱਸੋ ਵੀ ਸਾਨੂੰ ਬਚਾਊਗਾ ਕੌਣ?
ਠੀਕ ਹੈ ਜੀ। ਡੰਗਰ ਮਾਲ ਦਾ ਵੀ ਨੁਕਸਾਨ ਹੋਇਆ ਹੋਣਾ ਜੀ, ਜੇ ਜ਼ਾਹਿਰ ਹੈ ਕਿ ਜਿਹੜੇ ਡੇਰੇ ਹੋਣਗੇ ਕਿਤੇ ਨਾ ਕਿਤੇ ਇੱਧਰ ਸ਼ਿਫਟ ਹੋ ਗਏ ਹੋਣਗੇ।
ਡੰਗਰ ਮਾਲ ਦਾ ਇਸ ਤਰ੍ਹਾਂ ਜੀ, ਪਾਣੀ ਦਾ ਪਤਾ ਹੀ ਨਹੀਂ ਲੱਗਾ ਕਿ ਇਸ ਟਾਈਮ ਦੇ ਨਾਲ ਇਹਨਾਂ ਨੇ ਛੱਡ ਦਿੱਤਾ।
ਠੀਕ ਹੈ ਜੀ। ਅਚਾਨਕ ਆ ਗਿਆ
ਜਿਨ੍ਹਾਂ ਦੇ ਕੋਲੋਂ ਬਚਾਅ ਕੀਤਾ, ਆਪਣਾ ਬਚਾਅ ਹੋ ਸਕਿਆ, ਉਹਨਾਂ ਨੇ ਉਹ ਆਪਣਾ ਵੱਧ ਤੋਂ ਵੱਧ ਬਚਾਅ ਕੀਤਾ ਜੀ ਆਪਣਾ।
ਜੀ।
ਉਹ ਜਿਹੜੇ ਡੰਗਰ ਸੀਗੇ ਬੰਨ੍ਹ ਤੋਂ ਇੱਧਰ ਲਿਆਂਦੇ, ਪਰ ਇੱਧਰ ਜਿਨ੍ਹਾਂ ਦੇ ਪੱਠੇ ਬੀਜੇ ਹੋਏ ਸੀਗੇ ਉਹਨਾਂ ਦੇ ਉਹ ਤੁਸੀਂ ਸਾਹਮਣੇ ਦੇਖ ਰਹੇ ਜੀ, ਉਹ ਚਰੀਆਂ ਬਾਜਰੇ ਬੀਜੇ ਹੋਏ ਪੀਲੇ ਰੰਗ ਦੇ ਹੋ ਗਏ ਉਹ।
ਹਾਂਜੀ, ਉਹ ਸਾਹਮਣੇ ਬਾਜਰੀ ਚਰੀ ਪੀਲੇ ਰੰਗ ਦੀ ਹੋ ਗਈ ਜੀ ਮੀਂਹ ਦੇ ਕਰਕੇ, ਪਾਣੀ ਦੇ ਕਰਕੇ, ਜਿਹੜਾ ਹੜ੍ਹ ਦਾ ਪਾਣੀ
ਹਾਂ, ਪਾਣੀ ਦਾ ਕਰਕੇ ਉਹ ਵੱਢਣ ਯੋਗ ਤੇ ਰਹੀ ਨਹੀਂ ਉਹ ਜੀ।
ਵੱਢਣ ਯੋਗ ਨਹੀਂ ਰਹੀ, ਵੱਢੀ ਵੀ ਨਹੀਂ ਜਾਣੀ ਉਹਦੇ
ਹਾਂਜੀ।
ਭਾਜੀ ਲੋਕੇਸ਼ਨ ਇੱਦਾਂ 1988 ਦੇ ਵਿੱਚ ਵੀ ਬੰਨ ਇੱਥੋਂ ਟੁੱਟਾ ਸੀਗਾ, ਜਦੋਂ ਬਹੁਤ ਸਾਰਾ ਪਾਣੀ ਆ ਗਿਆ ਸੀਗਾ।
ਜੀ।
ਹੁਣ ਵੀ ਪਾਣੀ ਬਹੁਤ ਜ਼ਿਆਦਾ ਆ ਤੇ ਥੋੜਾ ਥੱਲਿਓਂ ਦੀ ਨਾ ਜਿਹੜਾ ਸੇਮ ਪੈਂਦੀ ਆ, ਇੱਧਰਲੀ ਸਾਈਡ 88 ਦਾ ਡੁੰਮ ਪਿਆ ਹੋਇਆ, ਪਾਣੀ ਸੁੱਕਿਆ ਨਹੀਂ ਆ। ਇੱਧਰਲੀ ਸਾਈਡ ਵੀ ਡੁੰਮ ਹੈਗਾ ਆ। ਤੇ ਹੁਣ ਅਸੀਂ ਉਹ ਸੇਮ ਜਿਹੜੀ ਬੰਦ ਕਰ ਦਿੱਤੀ ਆ, ਬੋਰੇ ਬੰਨ ਬੰਨ ਸਿੱਟਣ ਡਏ ਆ ਤੇ ਮੁੰਡੇ ਆਪ ਤੁਹਾਨੂੰ ਪਤਾ ਲਾਗੇ ਲਾਗੇ ਪਿੰਡਾਂ ਦੇ ਪਿੰਡ ਦੇ ਸਾਰੇ ਇਹ ਚੀਜ਼ ਨੂੰ ਆਪ ਹੀ ਕਵਰ ਕਰਨ ਡਏ ਸਾਰਾ ਜੀ।
ਠੀਕ ਹੈ ਜੀ। ਵੀਰੇ, ਪਿੱਛੇ ਕਿੰਨਾ ਕੁ ਨੁਕਸਾਨ ਹੋ ਗਿਆ, ਕਿੰਨੇ ਕੁ ਕਿਲੋਮੀਟਰ ਦਾ ਦਾਇਰਾ ਜਿਹੜਾ ਫਸਲਾਂ ਤਬਾਹ ਹੋ ਗਈਆਂ ਤੁਸੀਂ ਦੇਖ
ਭਾਜੀ ਇੱਥੋਂ ਬਿਆਸ ਦਰਿਆ ਤਾਂ 2 ਕਿਲੋਮੀਟਰ ਹੈਗਾ, ਪਰ ਜੇ ਆਪਾਂ ਪਿੱਛੇ ਨੂੰ ਚੱਲ ਜਾਈਏ ਤਾਂ ਜਿੰਨੀ ਹਿਮਾਚਲ ਤੱਕ ਭਾਜੀ ਇਹ ਤੋਂ ਜਿਹੜਾ ਫਸਲਾਂ ਟੋਟਲ ਤਬਾਹ ਹੋ ਗਈਆਂ ਸਾਰੀਆਂ।
ਜੀ? ਟੋਟਲ ਤਬਾਹ ਹੋ ਗਈ।
ਹਾਂਜੀ
ਤੇ ਇਸ ਤੋਂ ਅੱਗੇ ਜਿਹੜਾ ਪਿੰਡ ਦੇ ਵਿੱਚ ਪਾਣੀ ਜਾਂਦਾ ਤਾਂ ਫਿਰ ਕੀ ਲੱਗਦਾ ਵੀ ਕਿੰਨਾ ਕੁ ਖਰਾਬਾ ਕਰਦਾ ਜਿੱਦਾਂ ਅੱਗੇ ਜਾਂਦਾ?
ਭਾਜੀ, ਕੁਛ ਬਚਣਾ ਨਹੀਂਗਾ, ਕਿੰਨਾ ਕੁ ਨਹੀਂ, ਟੋਟਲ ਹੀ ਹੋਊਗਾ ਖਰਾਬ ਸਾਰਾ ਕੁਛ ਜੀ। ਘਰਾਂ ਦੇ ਨੁਕਸਾਨ ਹੋਣਗੇ, ਜ਼ਮੀਨਾਂ ਦੇ, ਡੰਗਰਾਂ ਦੇ ਹੋਣਗੇ, ਜੋ ਵੀ ਪੱਠਾ ਦੱਥਾ ਇਹ ਤੋਂ ਜੱਡ ਸਾਰਾ ਕੁਛ ਹੀ ਖਤਮ ਹੋਊਗਾ ਭਾਜੀ।
ਵਾਧਾ ਹੋਇਆ ਲੈਵਲ ਭਾਜੀ ਡਰਾ ਰਿਹਾ ਤੁਹਾਨੂੰ? ਕਿੰਨਾ ਕੁ ਅੱਗੇ ਚੱਲ ਗਿਆ, ਥੱਲੇ ਚੱਲ ਗਿਆ ਜਾਂ ਉੱਪਰ ਚੱਲ ਗਿਆ ਪਿਛਲੇ ਦਿਨਾਂ 'ਚ, ਕੀ ਲੱਗਦਾ?
ਭਾਜੀ ਡਰ ਤਾਂ ਹੁਣ ਵੀ ਪੂਰਾ ਡਰ ਹੀ ਆ ਜੀ, ਜਿੰਨਾ ਚਿਰ ਲੱਥਦਾ ਨਿਗਾ।
ਠੀਕ ਹੈ।
ਤੇ ਬਾਕੀ ਹੁਣ ਪ੍ਰਮਾਤਮਾ ਕਿਰਪਾ ਕਰੇ ਤੇ ਸਾਰਾ ਕੁਛ ਮਾਹੌਲ ਠੀਕ ਹੋ ਜਾਵੇ। ਹਾਂਜੀ।
ਸਰਕਾਰ ਦੇ ਫਸਲਾਂ ਦਾ ਪੁੱਛਣ ਤਾਂ ਕੋਈ ਨਹੀਂ ਆਇਆ, ਫੋਟੋਆਂ ਕਰਾਉਣ ਆਉਂਦੇ ਆ ਤਾਂ ਕਰਾ ਕੇ ਚੱਲ ਜਾਂਦੇ ਆ ਜੀ।
ਕੋਈ ਮਾਲੀ ਮਦਦ ਪਹੁੰਚੀ ਹੋਵੇ ਜਾਂ ਕੋਈ ਖਾਣ ਪੀਣ ਦੀ ਰਸਦ ਇੱਥੇ ਪਹੁੰਚੀ?
ਭਾਈ ਨਹੀਂ, ਲਾਗੇ ਲਾਗੇ ਪਿੰਡਾਂ ਵਾਲੇ ਸਾਰਾ ਰਾਸ਼ਨ ਦੇਈ ਜਾਂਦੇ, ਬਾਕੀ ਸੰਗਤ ਲੈ ਕੇ ਆ ਰਹੀ ਆ। ਹਾਂਜੀ ਹਾਂਜੀ, ਸੰਗਤ ਲੈ ਕੇ ਸਾਰਾ ਕੁਝ ਆ ਰਹੀ ਆ।
ਦੇਖ ਰਹੇ ਸੀ ਉੱਥੇ ਲੰਗਰ ਵੀ ਪਿੰਡ ਵਾਲੇ ਕਹਿੰਦੇ ਅਸੀਂ ਲੈ ਕੇ ਆਏ।
ਪਿੰਡ ਵਾਲੇ ਲਾਗੇ ਲਾਗੇ ਪਿੰਡਾਂ ਤੋਂ ਬਾਰੀ ਮਿੱਟੀ ਦੀ ਵੀ ਸੇਵਾ ਸੰਗਤ ਕਰ ਰਹੀ ਆ, ਆਪ ਵੀ ਆਣ ਕੇ ਬੋਰਿਆਂ ਦੀ ਵੀ ਕਰਦੇ ਆ ਸੇਵਾ ਤੇ ਸਾਡੇ ਨਾਲ ਮਿੱਟੀ ਵੀ ਲਿਆਉਂਦੇ ਟਰਾਲੀਆਂ 'ਚ।
ਇਹੋ ਭਾਜੀ ਕਹਿਣਾ ਚਾਹੁੰਦੇ ਆ ਵੀ ਦਰਿਆ ਹੌਲੀ ਹੌਲੀ ਇੱਧਰ ਨੂੰ ਖਿਸਕਾਈ ਜਾ ਰਹੇ ਆ ਤੇ ਉਧਰੋਂ ਆਪਣੀਆਂ ਇਮਾਰਤਾਂ ਬਣਾਈ ਜਾ ਰਹੇ, ਬਿਲਡਿੰਗਾਂ ਬਣਾਈ ਜਾ ਰਹੇ, ਸੜਕਾਂ ਬਣਾਈ ਜਾ ਰਹੇ। ਹਾਂਜੀ ਹਾਂਜੀ, ਤੁਸੀਂ ਜਿੱਦਾਂ ਕਿ ਦੇਖ ਸਕਦੇ ਹੋ, ਉਹ ਸਾਹਮਣੇ ਜ਼ੂਮ ਮਾਰ ਕੇ ਦਿਖਾਓ, ਉਹ ਟੈਂਕੀਆਂ, ਟਾਵਰ ਉਹਨਾਂ ਦੇ ਤੇ ਉਧਰ ਬਹੁਤ ਸਾਫ ਬਿਲਡਿੰਗਾਂ ਬਣਾ ਲਈਆਂ ਉਹਨਾਂ ਨੇ। ਹਾਂਜੀ ਹਾਂਜੀ, ਬਿਆਸ ਦਰਿਆ, ਹਾਂਜੀ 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 ਹਾਂਜੀ, ਰਾਧਾ ਸੁਆਮੀ ਡੇਰੇ ਵਾਲੇ ਦੀ ਜੀ ਆ। ਹਾਂਜੀ।
ਉਧਰ ਪਾਣੀ ਦੀ ਇੱਕ ਛਿੱਟ ਵੀ ਨਹੀਂ ਗਈ?
ਉਧਰ ਨਹੀਂ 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 ਜੀ, ਉਧਰ ਛਿੱਟ ਵੀ ਨਹੀਂ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਮਿਹਰਬਾਨੀ, thank you ਜੀ।